ਜ਼ਿਲ੍ਹਾ tarn taran ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਅਮਰਕੋਟ ਵਿਖੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਚੌਂਕ ਬੰਦ ਕਰਕੇ ਕੇਂਦਰ ਸਰਕਾਰ ਅਤੇ ਹਰਿਆਣਾ ਪੰਜਾਬ ਸਰਕਾਰ ਦਾ ਪੁਤਲਾ ਸਾੜ ਕੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਉਪਰੰਤ ਗੱਲਬਾਤ ਕਰਨ ਦੌਰਾਨ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਜ਼ੋਨ ਪ੍ਰਧਾਨ ਦੀਦਾਰ ਸਿੰਘ ਲਾਖਣਾ ਅਤੇ ਹੋਰ ਕਿਸਾਨ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਵੱਡੇ ਪੱਧਰ ਉੱਤੇ ਧ੍ਰੋਹ ਕਰ ਰਹੀ ਹੈ, ਕਿਉਂਕਿ ਇੱਕ ਪਾਸੇ ਕਿਸਾਨ 10 ਮਹੀਨੇ ਤੋਂ ਬਾਰਡਰਾਂ ਉੱਪਰ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਬੈਠੇ ਨੇ, ਉੱਥੋਂ ਕੇਂਦਰ ਸਰਕਾਰ ਹਰਿਆਣਾ ਸਰਕਾਰ ਦੇ ਨਾਲ ਮਿਲ ਕੇ ਕਿਸਾਨਾਂ ਦੇ ਉੱਪਰ ਤਸ਼ੱਦਦ ਕਰ ਰਹੀ ਹੈ। ਇਸੇ ਗੱਲ ਨੂੰ ਲੈ ਕੇ ਕਿਸਾਨ ਆਗੂ jagjit singh dallewal ਮਰਨ ਵਰਤ ਉੱਤੇ ਬੈਠੇ ਹੋਏ ਨੇ, ਜਿਨ੍ਹਾਂ ਨੂੰ ਪੰਜਾਬ ਸਰਕਾਰ ਜਬਰਨ ਚੁੱਕਣਾ ਚਾਹੁੰਦੀ ਹੈ।
ਪ੍ਰਧਾਨ ਜੀ, ਕੀ ਮਸਲਾ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਤੁਹਾਡੇ ਤੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਦੀ ਬਾਬਾ ਹਰਨਾਮ ਸਿੰਘ ਬਾਰਡਰ ਜ਼ੋਨ ਤੇ ਸਰਦਾਰ ਦੀਦਾਰ ਸਿੰਘ ਲਾਖਣਾ। ਅੱਜ ਅਸੀਂ ਇਸ ਕਰਕੇ ਪੁਤਲਾ ਫੂਕ ਰਹੇ ਹਾਂ ਕਿ ਜੋ ਪੰਜਾਬ ਤੇ ਸੈਂਟਰ ਸਰਕਾਰ ਇਹ ਦੋਵੇਂ ਮਿਲੀਆਂ ਨੇ। ਅੱਜ 18-19 ਦਿਨ ਹੋ ਗਏ ਨੇ ਅੱਜ dallewal ਨੂੰ ਮਰਨ ਵਰਤ ਤੇ ਬੈਠੇ ਹੋਏ। 12 ਕਿਲੋ weight ਘਟ ਗਿਆ ਏ। ਇਸ ਵੇਲੇ ਉਹ ਇੱਕ ਉਹ ਕੈਂਸਰ ਦਾ ਮਰੀਜ਼ ਆ, ਭਾਵੇਂ ਉਹਦਾ ਕੋਈ ਪਤਾ ਨਹੀਂ, ਭਾਵੇਂ 10 ਮਿੰਟਾਂ 'ਚ ਚੱਲ ਜੇ, ਪਰ ਅਜੇ ਤੱਕ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਦੇ ਮੂੰਹੋਂ ਅਜੇ ਤੱਕ ਕਦੇ ਇੱਕ ਆਵਾਜ਼ ਨਹੀਂ ਨਿਕਲੀ ਕਿ ਅਸੀਂ ਕਿਸਾਨਾਂ ਨਾਲ ਬਹਿ ਕੇ ਗੱਲਬਾਤ ਕਰਨ ਨੂੰ ਤਿਆਰ ਹਾਂ, ਵੀ ਅਸੀਂ ਇਹਨਾਂ ਨਾਲ ਗੱਲਬਾਤ ਕਰੀਏ, ਤੁਸੀਂ ਧਰਨੇ ਤੋਂ ਉੱਠ ਜਾਓ ਜਾਂ ਤੁਸੀਂ ਇੱਕ ਮਰਨ ਵਰਤ ਛੱਡ ਦਿਓ। ਕੱਲ੍ਹ ਪਰਸੋਂ ਇਹਨਾਂ ਨੇ ਕੀ ਕੀਤਾ ਏ, ਖਨੌਰੀ ਬਾਰਡਰ ਦੇ ਉੱਤੇ ਦੋ ਬੰਨਿਓ, ਉਧਰੋਂ ਪੰਜਾਬ ਤੇ ਉਧਰੋਂ ਸੈਂਟਰ, ਦੋਵਾਂ ਦੀ ਇਹਨਾਂ ਦੀ ਮਿਲ ਭੁਗਤ ਇੱਕ ਆ। ਇਹਨਾਂ ਰਾਤ ਨੂੰ ਫੋਰਸ ਚੜਾਈ ਵੀ dallewal ਨੂੰ ਉੱਥੋਂ ਚੁੱਕਦੇ ਆ, ਪਰ ਅਗਲੇ ਬੰਨੇ ਸਾਡੇ ਕਿਸਾਨ ਜੁਝਾਰੂ ਫਿਰ ਲਾਗੇ ਲਾਗੇ ਪਿੰਡਾਂ ਦੇ ਵਿੱਚੋਂ ਲੋਕੀ ਡਾਂਗਾਂ ਲੈ ਕੇ ਸਾਰੇ ਲਾਗੇ ਦੇ ਪਿੰਡ ਉੱਥੇ ਪਹੁੰਚ ਗਏ। ਉਹਨਾਂ ਨਹੀਂ ਚੁੱਕਣ ਦਿਆਂਗੇ ਵੀ ਇਹਨੂੰ ਅਸੀਂ ਚੁੱਕ ਕੇ ਲਿਜਾ ਕੇ ਕਿਤੇ ਜਾ ਕੇ ਇਹਦਾ ਇਲਾਜ ਕਰਾਵਾਂਗੇ ਕਿ ਇਹ ਮਰ ਨਾ ਜਾਵੇ। ਪਰ ਜਦੋਂ ਅਸੀਂ ਇਰਾਦਾ ਪੱਕਾ ਬਣਾ ਲਿਆ ਏ, ਜੇ ਸਾਡੇ dallewal ਦੀ ਮੌਤ ਹੋ ਜਾਂਦੀ ਆ, ਉਹਦੇ ਮਗਰੋਂ ਸਾਡਾ ਜਗਜੀਤ ਸਿੰਘ ਝੰਡੇ ਹਰਾਏ ਉਹਦਾ ਗੁਰਦਾਸਪੁਰ ਦੇ ਕੋਲ ਪਿੰਡ ਆ, ਉਹ ਤਿਆਰ ਬੈਠੇ ਨੇ। ਉਹਨਾਂ ਦੇ ਮਗਰੋਂ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਜਥੇਬੰਦੀਆਂ ਤੀਜੇ ਨੰਬਰ ਤੇ ਉਹ ਬੈਠੇ ਆ। ਜਿੰਨਾ ਚਿਰ ਸਰਕਾਰ ਸਾਡੇ ਸਾਰੇ ਮੰਗਾਂ ਜਿਹੜੀਆਂ ਮੰਨੀਆਂ ਨੇ ਉਹ ਲਾਗੂ ਨਹੀਂ ਕਰਦੇ, ਓਨਾ ਚਿਰ ਇਸੇ ਤਰ੍ਹਾਂ ਹੀ ਜਿਹੜਾ ਸਾਡਾ ਮਰਨ ਵਰਤ ਉਹ ਚੱਲਦਾ ਰਹੇਗਾ, ਇਹਨਾਂ ਦੇ ਪੁਤਲੇ ਫੂਕਦੇ ਰਹਾਂਗੇ।
ਸੋ ਨਿਹਾਲ।
ਹਾਂਜੀ ਪ੍ਰਧਾਨ ਜੀ, ਲਗਾਤਾਰ ਤੁਸੀਂ ਖਨੌਰੀ ਬਾਰਡਰ ਤੇ ਵੀ ਆਪਣੀ ਸੇਵਾ ਨਿਭਾ ਰਹੇ ਜੇ, ਤੇ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਤੁਸੀਂ ਅਮਰਕੋਟ ਚੌਂਕ 'ਚ ਪੁਤਲਾ ਫੂਕਿਆ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਰਦਾਰ ਆਤਮਾ ਸਿੰਘ ਰਾਜੋਕੇ ਪੱਤੀ ਵੱਲੋਂ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਵਾਲਾ ਜੂਨ ਸਕੱਤਰ ਹੈ ਬਾਬਾ ਹਰਨਾਮ ਸਿੰਘ ਵੱਲੋਂ। ਮੈਂ ਜੀ 10 ਤੋਂ 12 ਦਿਨ ਉੱਥੇ ਲਾ ਕੇ ਆਇਆ ਹਾਂ ਤੇ ਜਿਹੜੀ ਹਾਲਤ ਉਹਨਾਂ ਦੀ ਹੈ ਸਰਦਾਰ jagjit singh dallewal ਦੀ ਆ, ਉਹ ਵੇਖਣ ਯੋਗ ਨਹੀਂ ਗੀ। ਜਦੋਂ ਮਿਲੀਦਾ ਤੇ ਜਦੋਂ ਗੱਲਬਾਤ ਕਰਕੇ ਆਈਦਾ ਤੇ ਪ੍ਰਸ਼ਾਦਾ ਵੀ ਛਕਣ ਨੂੰ ਜੀ ਨਹੀਂ ਕਰਦਾ। ਸਾਡੇ ਆਗੂ ਜਿਹੜੇ ਆ ਉੱਥੇ ਭੁੱਖੇ ਭਾਣੇ ਬੈਠੇ ਆ ਤੇ ਅਸੀਂ ਇੱਥੇ ਰਜਾਈਆਂ 'ਚ ਬਹਿ ਰਹੀਏ ਤੇ ਸਾਡੇ ਵਾਸਤੇ ਚੰਗੀ ਗੱਲ ਨਹੀਂ ਗੀ। ਇਸ ਕਰਕੇ ਮੈਂ ਉਹਨਾਂ ਤੋਂ ਲਾਗੇ ਜਿਹੇ ਹੋ ਕੇ ਪੁੱਛਿਆ ਕਿ ਪ੍ਰਧਾਨ ਜੀ, ਤੁਸੀਂ ਇਹ ਕਦਮ ਕਿਉਂ ਉਠਾਇਆ? ਤੇ ਉਹਨਾਂ ਨੇ ਕਿਹਾ ਸੀ ਵੀ ਮੇਰੇ ਤੋਂ ਪੰਜਾਬ ਦੀ ਜਵਾਨੀ ਤੇ ਕਿਸਾਨੀ ਮਰਦੀ ਨਹੀਂ ਵੇਖੀ ਜਾਂਦੀ। ਇਸੇ ਰੋਸ ਦੇ ਵਿੱਚ ਮੈਂ ਆਪਣਾ ਆਪ ਵਾਰਨ ਦਾ ਕੁਰਬਾਨ ਕੀਤਾ ਹੈ। ਮੈਂ ਫੈਸਲਾ ਕੀਤਾ ਵੀ ਮੈਂ ਆਪਣਾ ਆਪ ਹੀ ਇਹਨਾਂ ਕਿਸਾਨਾਂ ਤੋਂ, ਇਹਨਾਂ ਲੋਕਾਂ ਨੌਜਵਾਨਾਂ ਤੋਂ ਮੈਂ ਵਾਰ ਦੇਵਾਂ।
ਬੋਲੇ ਸੋ ਨਿਹਾਲ।
ਤੇ ਬਹੁਤ ਹੀ ਜ਼ਿਆਦਾ ਉਹਨਾਂ ਦੇ ਨਾਲ ਜਿਹੜੀ ਸਰਕਾਰ ਹੈ ਉਹ ਧੱਕਾ ਕਰ ਰਹੀ ਆ। 26 ਤਰੀਕ ਨੂੰ ਜਿੱਦਣ ਉਹਨਾਂ ਨੇ ਮਰਨ ਵਰਤ ਤੇ ਬਹਿਣਾ ਸੀ, ਜ਼ਬਰਦਸਤੀ ਸਰਕਾਰ ਚੁੱਕ ਕੇ ਤਾਂ ਹਸਪੀਟਲ 'ਚ ਉਹਨਾਂ ਨੂੰ ਦਾਖਲ ਕਰਾਤਾ ਤੇ ਕਿਸਾਨਾਂ ਦਾ ਰੋਹਬ ਵੇਖ ਕੇ, ਇਹਨਾਂ ਲੋਕਾਂ ਦਾ, ਭਰਾਵਾਂ ਦਾ ਰੋਹਬ ਵੇਖ ਕੇ ਤੇ ਉਹਨੂੰ ਮਜਬੂਰੀ ਛੱਡਣਾ ਪਿਆ। ਅੱਜ ਵੀ ਸਰਕਾਰ ਵਾਰ-ਵਾਰ ਕੋਸ਼ਿਸ਼ਾਂ ਕਰਦੀ, ਕਦੀ ਨੈੱਟ ਬੰਦ ਕਰਦੀ, ਕਦੀ ਕੁਛ ਕਰਦੀ ਆ, ਉਹਨਾਂ ਨੂੰ ਚੁੱਕਣ ਦਾ ਜ਼ੋਰ ਕਰਦੀ ਆ। ਸਾਡੇ ਕਿਸਾਨ ਜਿਹੜੇ ਆ ਉਹ ਚੁੱਕਣ ਨਾ ਦੇਣਗੇ, ਉਹਨਾਂ ਤੇ ਬਹੁਤ ਜ਼ਿਆਦਾ ਸਿਕਿਉਰਿਟੀ ਕੀਤੀ ਆ। ਇਸ ਕਰਕੇ ਅਸੀਂ ਬੋਲਦੇ ਆ ਕਿ ਇਹ ਮੋਦੀ ਸਰਕਾਰ, ਤੂੰ ਸੁਚੇਤ ਹੋ ਜਾ, ਤੂੰ ਉਹਨਾਂ ਕਿਸਾਨਾਂ ਦੇ ਮਸਲੇ ਹੱਲ ਕਰ ਦੇ, ਨਹੀਂ ਤਾਂ ਤੈਨੂੰ ਇਹ ਬਹੁਤ ਜ਼ਿਆਦਾ ਭਾਰੀ ਕੀਮਤ ਚੁਕਾਉਣੀ ਪਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।